ਸੜਕਾਂ ਦੇ ਉੱਤੇ ਟੈਂਪੂ ਲਾ ਕੇ, ਕੋਈ ਰੇਹੜੀ ਲਾ ਕੇ ਜਾਂ ਹੋਰ ਦੁੱਧ ਵੇਚ ਰਿਹਾ, ਯਾਰ ਉਹਨਾਂ ਨੂੰ ਕਿਵੇਂ ਕੋਈ ਅਧਿਕਾਰ ਦਿੱਤਾ ਹੋਇਆ? ਮੈਨੂੰ ਇਹ ਦੱਸੋ ਗੱਲ ਵੀ ਉਹ ਵੇਚ ਸਕਦਾ? ਘੱਟੋ ਘੱਟ ਉਹ ਪ੍ਰੂਫ ਹੋਵੇ ਕਿਤੇ। ਕੱਲ੍ਹ ਨੂੰ ਮੰਨ ਲਓ ਕੋਈ ਵੱਡੀ ਘਟਨਾ ਹੋ ਗਈ, ਅਸੀਂ ਕਦੋਂ ਜਾਗਦੇ ਕੋਈ ਵੱਡੀ ਘਟਨਾ, ਕੱਲ੍ਹ ਨੂੰ ਕੋਈ ਉਹ ਦੁੱਧ ਪੀ ਕੇ ਜਾਂ ਕੁਛ ਕਰਕੇ ਕੋਈ ਮੰਨ ਲਓ ਕੋਈ ਘਟਨਾ ਵਾਪਰ ਗਈ ਜਾਂ ਕੋਈ ਬੱਚੇ ਦੀ ਡੈਥ ਹੋ ਗਈ ਜਾਂ ਕੋਈ ਹੋਰ ਪ੍ਰੋਬਲਮ ਆ ਗਈ, ਤਾਂ ਉਹਦਾ ਕੌਣ ਜ਼ਿੰਮੇਵਾਰ? ਯਾਰ ਅਸੀਂ ਜਿਵੇਂ ਕਹੀਏ ਪੰਜਾਬ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਸ਼ਹੂਰ ਹੈ। ਅਸੀਂ ਕਿੰਨੀਆਂ ਚੀਜ਼ਾਂ ਮ- ਹੁਣ ਮੂਹਰੇ ਤਿਉਹਾਰ ਆਉਣੇ ਆ ਤੇ ਕਿੰਨਾ ਦੁੱਧ, ਕਿੰਨਾ ਪਨੀਰ ਫੜਿਆ ਵੀ ਜਾਊ। ਇਹ ਨਹੀਂ ਹੈ ਵੀ ਰੇਡਾਂ ਨਹੀਂ ਹੋਣਗੀਆਂ, ਰੇਡਾਂ ਵੀ ਹੋਣਗੀਆਂ, ਫੜੇ ਵੀ ਜਾਣਗੇ, ਪਰ ਅਖੀਰ ਨੂੰ ਅਲਟੀਮੇਟ ਕੀ ਰਿਜ਼ਲਟ ਉਹਦਾ? ਕੁਝ ਵੀ ਨਹੀਂ ਹੈ ਗੱਲ। ਤੇ ਅਸਲ ਇਹੀ ਹੈ ਵੀ ਲੋਕਾਂ ਨੂੰ ਮੂਹਰੇ ਆਉਣਾ ਪਊਗਾ। ਦੂਜੀ ਸਾਡੀ ਕਿਸਾਨੀ ਭੁੱਲ ਗਏ ਬਾਈ ਜੀ ਅਸੀਂ। ਮੰਨ ਲਓ ਹੁਣ ਵੱਡਾ ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਦਾ ਗੱਲ। ਮੰਨ ਲਓ ਸਾਡੇ ਪਿੰਡ ਦੀ ਆਪਾਂ ਗੱਲ ਕਰੀਏ, ਮੰਨ ਲਓ ਸਾਡੀ ਪਿੰਡ ਦੀ ਜਿਹੜੀ ਸ- ਅ, ਮੰਨ ਲਓ ਜਨਸੰਖਿਆ ਉਹ ਪੰਤਾਲੀ ਸੌ ਤੋਂ ਪੰਜ ਹਜ਼ਾਰ ਦੀ ਹੈ। ਪਰ ਜੇ ਅਸੀਂ ਦੁੱਧ ਅ, ਜਿਵੇਂ ਸਾਡਾ ਜਿਹੜਾ ਹੈ ਸੱਭਿਆਚਾਰ ਵੀ ਲਾ ਲਓ ਜਾਂ ਸਾਡੀ ਖੇਤੀ ਕਿੱਤਾ ਲਾ ਲਓ, ਅਸੀਂ ਜੇ ਘਰਾਂ ਦੇ ਦ- ਮੰਨ ਲਓ ਡੰਗਰਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਦਸ ਤੋਂ ਪੰਦਰਾਂ ਡੰਗਰ ਪਰਿਵਾਰ ਹੋਣਗੇ ਜਿਹੜੇ ਆ ਦਾ ਮੰਨ ਲਓ ਡੰਗਰ ਨੇ, ਬਾਕੀ ਸਾਰਿਆਂ ਨੇ ਵੇਚਤੇ ਯਾਰ।
ਹੂੰ ਦਸ ਪੰਦਰਾਂ ਪਰਿਵਾਰ ਰਹਿ ਗਏ
ਮਸਾਂ ਮੰਨ ਲਓ ਜੇ ਕਹੀਏ। ਉਹ ਵੀ ਬਾਈ ਕੋਈ ਬਿਜ਼ਨਸ ਨਹੀਂ ਕਰ ਰਿਹਾ, ਉਹ ਵੀ ਇਹ ਹੈ ਜਿਵੇਂ ਹੁਣ ਹੌਲੀ ਹੌਲੀ ਚਲੋ ਅਵੇਅਰਨੈਸ ਹੋ ਰਹੀ ਆ ਤਾਂ ਲੋਕ ਇੱਕ ਇੱਕ ਦੋ ਦੋ ਡੰਗਰ ਰੱਖ ਰਹੇ ਨੇ। ਮਤਲਬ ਉਹ ਵੀ ਹਰੇਕ ਬੰਦੇ ਨੂੰ ਆਪਾਂ ਇਹੀ ਬੇਨਤੀ ਕਰਾਂ ਵੀ ਇੱਕ ਇੱਕ ਦੋ ਦੋ ਡੰਗਰ, ਜਿਹਦੇ ਕੋਲ ਸਫੀਸ਼ੀਐਂਟ ਕੋਈ ਜਗ੍ਹਾ ਹੈਗੀ ਆ ਮੰਨ ਲਓ ਤੇ ਪੱਠੇ ਕਰ ਸਕਦਾ, ਤਾਂ ਉਹ ਘੱਟੋ ਘੱਟ ਆਪਦੇ ਦੁੱਧ ਤੋਂ ਹੁਣ ਕਿੰਨੀਆਂ ਚੀਜ਼ਾਂ ਉਹ ਤਿਆਰ ਕਰੂਗਾ, ਦੁੱਧ ਵੀ ਬਣਾਊਗਾ, ਦਹੀਂ ਵੀ ਬਣਾਊਗਾ, ਪਨੀਰ ਵੀ ਲਿਆਊਗਾ। ਉਹਨੂੰ ਕੋਈ ਮੁੱਲ ਚੀਜ਼ ਲੈਣ ਦੀ ਤਾਂ ਨਹੀਂ ਲੋੜ, ਘੱਟੋ ਘੱਟ ਆਪਦੇ ਪਰਿਵਾਰ ਨੂੰ ਤਾਂ ਸੁਰੱਖਿਅਤ ਰੱਖ ਸਕਦਾ। ਇੱਕ ਜਿਵੇਂ ਮਿੱਠਾ ਜ਼ਹਿਰ ਆ, ਉਹ ਤੋਂ ਤਾਂ ਬਚਾ ਸਕਦਾ, ਉਹ ਆਪਦੇ ਬੱਚਿਆਂ ਨੂੰ ਕਰ ਸਕਦਾ। ਤੇ ਇਸ ਕਰਕੇ ਸਾਨੂੰ ਜਿਹੜੇ ਆਮ ਲੋਕ ਨੇ ਇਹਨਾਂ ਨੂੰ ਮੂਹਰੇ ਆਉਣਾ ਪਊਗਾ ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਆਪਾਂ ਕਹਿ ਦਿੰਦੇ ਆ ਵੀ ਜਿਹੜੇ ਮਿਲਾਵਟਖੋਰੀ ਵਾਲੇ ਨੇ, ਉਹ ਤਾਂ ਹੀ ਰੁਕਣਗੇ ਜੇ ਇਹਨਾਂ ਤੇ ਸਖਤ ਕਾਨੂੰਨ ਆਪਾਂ ਬਣੂਗਾ ਤੇ ਤਾਂ ਉਹਨਾਂ ਨੂੰ ਕਿਸੇ ਨੂੰ ਜਿਵੇਂ ਮਾਰ ਕੇ ਕਾਂ ਟੰਗਣ ਵਾਲੀ ਗੱਲ ਵੀ ਜੇ ਜਦੋਂ ਤੱਕ ਕਾਂ ਨਹੀਂ ਟੰਗਿਆ ਜਾਂਦਾ ਉਦੋਂ ਤੱਕ ਮੈਨੂੰ ਲੱਗਦਾ ਮਿਲਾਵਟਖੋਰੀ ਇਹ ਵਧੂਗੀ, ਘਟਣ ਵਾਲੀ ਨਹੀਂ ਹੈ।
ਹੂੰ ਅੱਛਾ, ਇਹ ਇਹ ਇੱਕ ਹੋਰ ਚੀਜ਼ ਦੇਖਿਆ ਹੋਣਾ ਵਾ ਆ, ਪਿੱਛੇ ਜਿਹੇ ਇੱਕ ਆਫੀਸਰ ਸੀਗੇ, ਅ, ਸਰਦਾਰ ਜੀ ਸੀਗੇ, ਉਹ ਬਹੁਤ ਵਾਇਰਲ ਹੋਏ ਸੀਗੇ।
ਹਾਂਜੀ, ਜੀ, ਜੀ, ਜੀ,
ਉਹਨਾਂ ਨੇ ਵੱਲੋਂ ਰੇਡ ਪਾਈ ਜਾਂਦੀ ਸੀ ਰੇਹੜੀਆਂ ਦੇ ਉੱਤੇ, ਜਿਹੜੇ ਫੇਕ ਪ੍ਰੋਡਕਟਸ ਨੇ ਜਿਹੜੇ ਜਾਂ ਫਿਰ ਜਿਹੜੇ ਮਿਲਾਵਟੀ ਕੋਈ ਪ੍ਰੋਡਕਟਸ ਨੇ ਜਿਹੜੇ ਵੇਚ ਰਹੇ ਨੇ, ਚਾਹੇ ਖਾਣ ਪੀਣ ਦੀ ਚੀਜ਼ ਹੋਵੇ ਚਾਹੇ ਕੁਛ ਹੋਵੇ ਹਨਾ, ਉਹਨਾਂ ਨੇ ਬਹੁਤ ਉਹ ਵਾਇਰਲ ਹੋਏ ਸੀਗੇ ਉਸ ਵੇਲੇ, ਲੋਕਾਂ ਨੇ ਸ਼ਲਾਘਾ ਵੀ ਕੀਤੀ।
ਜੀ। ਜੀ ਬਾਈ।
ਲੇਕਿਨ ਉਸ ਤੋਂ ਬਾਅਦ ਅ, ਉਹਦੇ ਨੂੰ ਲੈ ਕੇ ਵੀ ਲੋਕ ਅਵੇਅਰ ਵੀ ਹੋਏ ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਦੇ ਵੱਲੋਂ ਜਿਹੜੀ ਟਿਕਟ ਦੇਣ ਦੀ ਗੱਲ ਦਿੱਤੀ ਗਈ ਸੀਗੀ ਨਾ ਵੀ ਹਾਂ ਟਿਕਟ ਮਿਲ ਜੂਗੀ, ਵਾਪਸ ਮੋੜਤਾ ਹੀ ਉਹ ਤੋਂ ਉਹਨੂੰ ਰਾਸਤੇ ਦੇ ਵਿੱਚ ਹੀ ਵਾਪਸ ਮੋੜਤਾ।
ਜੀ,
Then ਉਸ ਤੋਂ ਬਾਅਦ ਉਹਨਾਂ ਨੇ ਕੋਈ ਹੋਰ ਪਾਰਟੀ ਜੁਆਇਨ ਕਰ ਲਈ ਸੀਗੀ।
ਪਾਰਟੀ ਜੁਆਇਨ ਕਰ
ਵੀ ਅ, ਲੱਗਦਾ ਕਿ ਜਦੋਂ ਕੋਈ ਐਦਾਂ ਦਾ ਪਰਸਨ ਕੋਈ ਅੱਗੇ ਆਉਂਦਾ ਹੈ ਤਾਂ ਉਹਨਾਂ ਨੂੰ ਪੋਲੀਟੀਕਲ ਮੈਟਰਸ ਦੇ ਵਿੱਚ ਅ, ਕਿਸੇ ਤਰ੍ਹਾਂ ਇਨਵੋਲਵ ਕਰਕੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ।
ਪਿੱਛੇ ਕਰਨ। ਬਾਈ ਜੀ ਮੈਂ ਤੁਹਾਨੂੰ ਹੋਰ ਜਿਵੇਂ ਪਹਿਲਾਂ ਵੀ ਗੱਲ ਵੀ ਇਹ ਜੇ ਕਹੀਏ ਵੀ ਮ- ਆਮ ਲੋਕ ਹੀ ਮ- ਅੱਗੇ ਆ ਸਕਣਗੇ, ਕਿਉਂਕਿ ਇਹ ਜਿਹੜਾ ਮਤਲਬ ਐਡਾ ਕਾਰੋਬਾਰ ਹੈ, ਐਡੀ ਮੰਨ ਲਓ ਪ੍ਰਾਪਰਟੀ, ਇਹ ਕਈ ਲੱਖਾਂ ਕਰੋੜਾਂ ਦੇ ਵਿੱਚ ਹੈ। ਮੰਨ ਲਓ ਤੁਸੀਂ ਲੁਧਿਆਣੇ ਲਾ ਲਓ ਵੀ ਜਿੰਨੀ ਕੰਜੰਪਸ਼ਨ ਲੁਧਿਆਣੇ ਹੈ ਪਨੀਰ ਦੀ, ਦੁੱਧ, ਤੁਸੀਂ ਰੈਸਟੋਰੈਂਟ ਲਾਓ, ਡੈਰੀਆਂ ਲਾ ਲਓ, ਰੈਸਟੋਰੈਂਟ ਲਾ ਲਓ, ਤੇ ਤੁਸੀਂ ਅਨੇਕਾਂ ਮੰਨ ਲਓ ਕਈ ਹਜ਼ਾਰਾਂ ਲੁਧਿਆਣੇ ਦੇ ਵਿੱਚ ਪਾਪੂਲੇਸ਼ਨ, ਮੰਨ ਲਓ ਕਈ ਕਰੋੜਾਂ 'ਚ ਪਾਪੂਲੇਸ਼ਨ ਤਾਂ ਆਪਣੀ ਲੱਖਾਂ 'ਚ ਹੈ। ਤੇ ਪਰ ਜੇ ਆਪਾਂ ਦੁਕਾਨਾਂ ਦੀ ਗੱਲ ਕਰੀਏ, ਚਾਹੇ ਡੈਰੀਆਂ ਦੀ ਕਰੀਏ ਜਾਂ ਸਵੀਟ ਸ਼ਾਪ ਦੀ ਕਰੀਏ ਜਾਂ ਅਨੇਕਾਂ ਜਿਹੜੇ ਕੰਜ਼ਿਊਮਰ ਨੇ, ਆਮ ਕੰਜ਼ਿਊਮਰ ਨੇ ਵੀ ਹੈ ਨਾ ਵਰਤੋਂ ਵਾਲੇ, ਵੀ ਉਹ ਕਿੰਨੇ ਨੇ, ਹਜ਼ਾਰਾਂ ਦੇ ਵਿੱਚ ਨੇ।
ਤੇ ਜਿਹੜੇ ਉਹ ਹਜ਼ਾਰ ਇੰਨੇ ਲੋਕ ਨੇ, ਮੰਨ ਲਓ ਉਹ ਉਹ ਯਾਰ ਮੰਨ ਲਓ ਅਵੇਅਰ ਕਿਉਂ ਨਹੀਂ ਹੈ? ਜਿਵੇਂ ਹੁਣ ਤੁਸੀਂ ਇਹਨਾਂ ਦੀ ਗੱਲ ਕੀਤੀ ਵੀ ਆਹ ਤੁਹਾਡੇ ਅਫਸਰ ਸੀ, ਠੀਕ ਹੈ ਗੱਲ, ਉਹਨਾਂ ਨੇ ਅਨੇਕਾਂ ਜਾ ਕੇ ਰੇਡਾਂ ਵੀ ਕਰੀਆਂ, ਸਾਰਾ ਕੁਝ ਕਰੀਆ, ਲੋਕ ਵੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬਹੁਤ ਐਪਰੀਸ਼ੀਏਟ ਕੀਤਾ ਲੋਕਾਂ ਨੇ, ਹਨਾ। ਮੰਨ ਲਓ ਉਹ ਉਹ ਮੁੜ ਕੇ ਪੋਲੀਟੀਕਲ ਪਾਰਟੀਆਂ ਕੰਨੀ ਹੋ ਗਏ, ਮੰਨ ਲਓ ਉਹਨਾਂ ਨੂੰ ਫਿਰ ਇਹ ਤਾਂ ਵੀ ਆਪਣੇ ਵਿਸ਼ੇ ਤੋਂ ਭਟਕ ਗਏ ਹੋ। ਜੇ ਘੱਟੋ ਘੱਟ ਉਹ ਆਪਣੀ ਨੌਕਰੀ ਦੇ ਦੌਰਾਨ ਉਹਨਾਂ ਨੇ, ਉਹ ਕਹਿੰਦੇ ਮੈਨੂੰ ਥ੍ਰੈਟ ਆਉਂਦੇ ਨੇ। ਬਾਈ ਜੀ, ਜਦੋਂ ਕੋਈ ਆਪਾਂ ਜਿਵੇਂ ਕਹਿੰਦੀ ਗੱਲ ਧਰਮ ਕਰਮ ਦੀ ਜਾਂ ਕੋਈ ਸੱਚ ਦੀ ਗੱਲ ਕਰਾਂਗੇ ਤਾਂ ਰਾਹ 'ਚ ਰੋੜੇ ਆਉਂਦੇ ਨੇ, ਇਹ ਨੋ ਡਾਊਟ। ਤੁਹਾਨੂੰ ਪੈਰ ਖਿੱਚਣ ਵਾਲੇ, ਲੱਤਾਂ ਖਿੱਚਣ ਵਾਲੇ ਤੁਹਾਨੂੰ ਆਮ ਹੀ ਮਿਲਣਗੇ, ਤੁਹਾਨੂੰ ਨੁਕਸਾਨ ਵੀ ਕਈ ਵਾਰ ਝੱਲਣਾ ਪੈਂਦਾ ਵਾ, ਇਹ ਕੋਈ ਆਮ ਛੋਟੀਆਂ ਗੱਲਾਂ ਨਹੀਂ। ਪਰ ਤੁਸੀਂ ਆਪਣੀ ਜੇ ਆਪਦੀ ਕੁਰਸੀ ਨਾਲ ਜਾਂ ਆਪਣੇ ਉਹਦੇ ਨਾਲ ਜਸਟਿਸ ਕਰਨਾ ਵਾ ਤਾਂ ਫਿਰ ਤੁਹਾਨੂੰ ਇਸ ਮੁੱਦੇ ਚੱਕਦੇ। ਮੰਨ ਲਓ ਉਹਨਾਂ ਨੇ ਚੱਕੇ ਵੀ, ਪਹਿਲਾਂ ਪਹਿਲਾਂ ਤਾਂ ਬੜਾ ਆਪਾਂ ਨੂੰ ਵੀ ਚੰਗਾ ਲੱਗਿਆ ਵੀ ਠੀਕ ਹੈ ਯਾਰ, ਕੋਈ ਤਾਂ ਹੈ ਸਾਡੀ ਗੱਲ ਕਰਨ ਵਾਲਾ, ਕੋਈ ਤਾਂ ਹੈ ਸਾਡੀ ਜਿਹੜੀ ਇਹਨਾਂ ਨੂੰ ਐਡੇ ਜਿਹੜਾ ਹੈ ਮਾਫੀਆ ਵਾ ਇਹਨੂੰ ਕੋਈ ਨੱਥ ਪਾ ਰਿਹਾ। ਪਰ ਅਖੀਰ ਨੂੰ ਜਦੋਂ ਹੁਣ ਮੰਨ ਲਓ ਆਪ ਕਿਸੇ ਪਾਰਟੀ 'ਚ ਹੋ ਗਏ, ਜਦੋਂ ਦੇਖੀਆਂ ਫਿਰ ਉਹ ਨਮੋਸ਼ੀ ਦਾ ਸਾਡੇ ਵਰਗਾ ਆਮ ਲੋਕਾਂ ਨੂੰ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਯਾਰ ਵੀ ਇਹ ਸਾਡੀ, ਅਸੀਂ ਤਾਂ ਇਹ ਤੋਂ ਕੋਈ ਆਸ ਇੱਕ ਜਾਗੀ ਸੀ ਵੀ ਇਹ ਕੋਈ ਚੰਗਾ ਕੰਮ ਕਰਨਗੇ, ਪਰ ਉਹਨਾਂ ਨੇ ਆਸ ਹੀ ਖਤਮ ਕਰਤੀ, ਆਪ ਉਹ ਪਾਰਟੀਆਂ 'ਚ ਵੜ ਗਏ ਜੀ।
ਹੁਣ ਤੁਸੀਂ ਵੀ ਇੱਕ ਲਹਿਰ ਚਲਾ ਲਈ ਆ, ਹੁਣ ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲ ਜੇ ਫੇਰ।
ਨਹੀਂ ਨਹੀਂ ਬਾਈ, ਇਹ ਤਾਂ ਤੁਹਾਨੂੰ ਦੱਸੀ ਆ ਨਾ ਗੱਲ ਮੈਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ, ਇਹ ਤਾਂ ਜ਼ਰੂਰ ਹੁੰਦੀਆਂ ਹੁੰਦੀਆਂ ਨੇ ਚੀਜ਼ਾਂ। ਮਤਲਬ ਕੋਈ ਵੀ ਚੀਜ਼ ਤੁਸੀਂ ਕੋਈ ਚੰਗੀ ਕਰੋਗੇ ਤਾਂ ਉਹਦੇ ਪਿੱਛੇ ਥੱਲੇ ਤੁਹਾਨੂੰ ਕੋਈ ਨਾ ਕੋਈ ਜ਼ਰੂਰ ਮੰਨ ਲਓ ਹੁੰਦਾ ਵਾ ਗੱਲ। ਅਗਲਾ ਕਹਿੰਦਾ ਯਾਰ ਇਹ ਤਾਂ ਫੇਮਸ ਹੋਣ ਲਈ ਇਹ ਚੀਜ਼ਾਂ ਕਰ ਰਹੇ ਨੇ, ਪਰ ਫੇਮਸ ਨਹੀਂ ਭਾਈ ਸਾਹਿਬ, ਹੱਥ ਬੰਨੇ ਤੁਹਾਡੇ ਮੂਹਰੇ ਭਰਾਵੋ, ਕੋਈ ਸਾਨੂੰ ਟਿਕਟਾਂ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ। ਪਰ ਇਹ ਆ ਵੀ ਜਿਹੜੀਆਂ ਜ਼ਹਿਰ ਨੇ, ਤੁਸੀਂ ਇੱਕ ਦੇਖੋ ਕਿ ਮੰਨ ਲਓ ਅਸੀਂ ਐਨ ਜੀ ਓ ਚਲਾਉਂਦੇ ਬਾਈ ਜੀ, ਪੂਰੇ ਪੰਜਾਬ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ, ਅਸੀਂ ਆਮ ਹੀ ਅਕਸਰ ਪੂਰੇ ਪੰਜਾਬ 'ਚ ਲਾ ਲਓ ਜਾਂ ਕਿਤੇ ਲਾ, ਹੁਣ ਅਸੀਂ ਮੰਨ ਲਓ ਆਪਣਾ ਇੱਕ ਐਕਸਪੀਰੀਅੰਸ ਆ, ਤੁਸੀਂ ਹੁਣ ਕੀ ਹੋ ਵੀ ਇੱਕ ਤਜਰਬਾ ਮੰਨ ਲਓ ਤੌਰ 'ਤੇ ਆਏ ਵੀ ਆਪਾਂ ਤਜਰਬਾ ਆਪਣਾ ਸਾਂਝਾ ਕਰੀਏ। ਹੁਣ ਤਜਰਬਾ ਸਾਂਝਾ ਤਾਂ ਇਹੀ ਆ ਵੀ ਤੁਸੀਂ ਯਾਰ ਰੇਸ਼ ਪਿੰਡਾਂ 'ਚ ਕੱਢ ਲਓ, ਰੇਸ਼ੋ ਕੱਢ ਲਓ ਤੁਸੀਂ। ਪਹਿਲਾਂ ਗੱਲ ਤਾਂ ਸਾਡੀ ਜਿਹੜੀ ਜਵਾਨੀ ਸੀ ਉਹ ਬਾਹਰ ਚਲੀ ਗਈ। ਮੰਨ ਲਓ ਅਸੀਂ ਪਿੰਡ ਦੀ ਗੱਲ ਕਰੀਏ ਪੱਚੀ ਤੀਹ ਜਾਣੇ ਹੁੰਦੇ ਸੀ, ਅਸੀਂ ਸਿਰਫ ਇੱਕ ਦੋ ਜਾਣੇ ਰਹਿ ਗਏ। ਮੰਨ ਲਓ ਸਾਡੀ ਜਿਹੜੀ ਜਵਾਨੀ ਹੈ ਪੰਜਾਬ ਦੀ, ਜਿਨ੍ਹਾਂ ਨੇ ਇਹ ਸਾਡਾ ਵਿਰਸਾ, ਸਾਡੀ ਪੰਜਾਬੀਅਤ, ਸਾਡਾ ਜਿਹੜਾ ਇਹ ਸਾਡਾ ਪੁਰਾਣਾ ਕਲਚਰ ਜਿਹੜਾ ਸਾਂਭਣਾ ਸੀ ਅਸੀਂ, ਉਹ ਤਾਂ ਯਾਰ ਬਾਹਰ ਚਲੇ ਗਏ, ਬਾਹਰ ਜਾ ਕੇ ਕਮਾਈਆਂ ਕਰਨ ਲੱਗ ਗਏ। ਪਰ ਹੁਣ ਜਿਹੜੇ ਇੱਥੇ ਆ ਗਏ, ਹੁਣ ਦੂਜੀ ਤੁਸੀਂ ਦਿਲ ਵੀ ਅੱਗੇ ਬਿਹਾਰ ਯੂਪੀ ਵਾਲੇ ਨੇ, ਜਿੰਨੇ ਤੁਸੀਂ ਦੇਖੋ ਪੰਜਾਬ ਦੇ ਜਿਹੜੇ ਕਾਰੋਬਾਰਾਂ ਦੀ ਮੰਨ ਲਓ ਗੱਲ ਕਰਦੇ ਆਪਾਂ ਵੀ ਜਿਹੜਾ ਕਾਰੋਬਾਰ ਨੇ ਯਾਰ, ਸਾਡੇ ਪੰਜਾਬੀਆਂ ਨੇ ਤਾਂ ਕਾਰੋਬਾਰ ਬੰਦ ਕਰ ਲਏ ਆਪਦੇ। ਛੋਟੇ ਕਾਰੋਬਾਰ ਕੀ ਨੇ, ਜਿਹੜੇ ਸਾਡੇ ਪ੍ਰਵਾਸੀ ਨੇ ਉਹਨਾਂ ਨੇ ਆ ਕੇ ਸਾਡੇ ਪੰਜਾਬ ਤੇ ਜਿਹੜੇ ਛੋਟੇ ਕਾਰੋਬਾਰ ਨੇ ਉਹ 'ਤੇ ਕਬਜ਼ਾ ਕਰ ਲਿਆ। ਮੈਂ ਤੁਹਾਨੂੰ ਹੁਣ ਇੱਕ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਕ ਅੱਗੇ ਵੀ ਦੱਸਿਆ ਵੀ ਇੱਕ ਪ੍ਰਵਾਸੀ ਹੈ ਮੰਨ ਲਓ ਬਈ ਉਹ ਕੋਈ ਸਬਜ਼ੀ ਦਾ ਕੋਈ ਰੇਹੜੀ ਦਾ ਕੰਮ ਕਰਦਾ, ਬਾਈ ਜੀ ਜੇ ਉਹਦੀ ਇਨਕਮ ਦੀ ਗੱਲ ਕਰੀਏ ਮੰਨ ਲਓ ਕਈ ਨੇ, ਇੱਕ ਨਹੀਂ ਹੈ ਕਈ ਨੇ, ਜੇ ਮੈਂ ਤੁਹਾਨੂੰ ਉਹ ਦੱਸਾਂ ਗੱਲ ਕਈ ਕਰੋੜਾਂ 'ਚ ਯਾਰ ਉਹਦੀ ਜਾਇਦਾਦ ਆ। ਸਾਡੇ ਨਾਲੋਂ ਵੀ ਅੱਗੇ ਬਣੇ ਹੋਏ ਨੇ, ਪ੍ਰਵਾਸੀਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਕੋਈ ਆ ਕੇ ਜਿਹੜੇ ਪੁਰਾਣੇ ਸੀ, ਮੰਨ ਲਓ ਇਸ ਟਾਈਮ ਉਹਨਾਂ ਦੀ ਪੰਜਾਹ ਸੱਠ ਸਾਲ ਉਮਰ ਹੈ, ਉਹਨਾਂ ਨੇ ਜਵਾਨੀ ਪਹਿਰੇ ਉਹ ਆਏ ਹੋਣਗੇ, ਉਹਨਾਂ ਨੇ ਵੀਹ ਤੀਹ ਸਾਲ ਪਿੱਛੇ ਹੁਣ ਕਮਾਈ ਕੀਤੀ, ਵੀਹ ਤੀਹ ਸਾਲ ਦੇ ਵਿੱਚ ਉਹਨਾਂ ਨੇ ਇਸ ਟਾਈਮ ਕਮਾਈ ਕਰਕੇ ਇਸ ਟਾਈਮ ਉਹਨਾਂ ਨੇ ਕਰੋੜਾਂ ਦਾ ਜਿਹੜਾ ਅੰਪਾਇਰ ਉਹ ਆਪਣਾ ਖੜ੍ਹਾ ਕੀਤਾ ਹੋਇਆ।
ਤੇ ਸਾਡੇ ਵਾਲੇ ਅਸੀਂ ਬਾਹਰ ਚਲੇ ਗਏ ਤੇ ਹੁਣ ਇੱਥੇ ਆ ਕੇ ਸਾਡੇ ਪ੍ਰਵਾਸੀਆਂ ਨੇ ਜਿਹੜਾ ਹੈ ਉਹ ਕਬਜ਼ਾ ਕਰ ਲਿਆ। ਤੇ ਉਹ ਪਲੱਸ ਜਿਹੜੀ ਹੁਣ ਹੁਣ ਦੂਜੀ ਲਾ ਲਓ ਤੁਸੀਂ, ਹੁਣ ਆਪਾਂ ਇਹ ਆ ਗਈ ਦੁੱਧ ਪਨੀਰ ਵਾਲੀ, ਉਦੋਂ ਬਾਅਦ ਤੁਸੀਂ ਆ ਮਿਲਾਵਟਖੋਰੀ ਲਾ ਲਓ, ਜਿਹੜੇ ਆ ਸਾਡੇ ਆਹ ਕੋਈ ਰੇਹੜੀਆਂ ਤੇ ਨਹੀਂ ਜਿਹੜਾ ਖਾਣਾ ਪੀਣਾ ਆ। ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਦਾ ਯਾਰ, ਉਹ ਬੜੀ ਮੈਂ ਮੈਨੂੰ ਵੀ ਆਹੀ ਹੈ ਤਾਂ ਸਾਡਾ ਕੋਈ ਸਰਦਾਰ ਭਾਈ, ਚਲੋ ਆਪਾਂ ਕਹਿੰਦੇ ਆ ਵੀ ਰੁਜ਼ਗਾਰ ਕਰੋ, ਉਹ ਯਾਰ ਰੁਜ਼ਗਾਰ ਤਾਂ ਕਰੋ ਭਰਾਵਾ, ਕਿਸੇ ਦੇ ਤੁਸੀਂ ਜਾਨ ਨਾਲ ਤਾਂ ਨਾ ਖੇਡੋ ਨਾ। ਉਹਨੇ ਦੇਖ ਲਾ ਪਲਾਸਟਿਕ ਹੀ ਮੈਂ ਕਹਿੰਦਾ ਤੇਲ 'ਚ ਘੋਲਤਾ ਉਹਨੇ।
ਹੂੰ, ਕਾਰਵਾਈ ਵੀ ਹੋਈ ਉਹਤੇ।
ਹਾਂ, ਮੈਂ ਉਹੀ ਗੱਲ ਵੀ ਸਰਕਾਰ ਉਸ ਤੋਂ ਬਾਅਦ ਜਦੋਂ ਉਹਨੇ ਘੋਲਿਆ ਮਾਂ ਦੇ ਪੁੱਤ ਨੇ ਵੀ, ਉਸ ਤੋਂ ਬਾਅਦ ਚ ਫੂਡ ਵਾਲੇ ਸੇਫਟੀ ਵਾਲੇ ਆਏ, ਉਹਨਾਂ ਨੇ ਉਹਨੂੰ ਜੁਰਮਾਨਾ ਕੀਤਾ ਮੋਟਾ, ਉਹਨੂੰ ਜੁਰਮਾਨਾ ਭਰਿਆ। ਠੀਕ ਹੈ, ਰੁਜ਼ਗਾਰ ਕਰਨਾ ਮਾੜੀ ਗੱਲ ਨਹੀਂ, ਪਰ ਪਤੰਦਰਾ ਤੂੰ ਤਾਂ ਪਲਾਸਟਿਕ ਲਾ ਕੇ ਉਹ ਪਲਾਸਟਿਕ ਹੀ ਉਹਦੇ ਵਿੱਚ ਘਿਓ ਦੇ ਵਿੱਚ ਘੋਲੀ ਜਾਂਦਾ। ਪਲਾਸਟਿਕ ਮੰਨ ਲਓ ਤੇ ਦਿਖਣਾ ਥੋੜਾ ਉਹਦੇ 'ਚ, ਮੰਨ ਲਓ ਪਲਾਸਟਿਕ ਉਹ 'ਚ ਦਿਖਣਾ ਨਹੀਂ, ਉਹ 'ਚ ਘੁਲ ਜਾਣਾ।
ਹਾਂ,
ਹੁਣ ਉਹ ਤੇਲ ਦੇ ਵਿੱਚ ਘੁਲ ਗਿਆ, ਘੁਲ ਕੇ ਉਹ ਵਿੱਚ ਪਕੌੜੇ ਤਲਤੇ ਉਹਨੇ, ਪਕੌੜੇ ਤਲਣ ਦੇ ਨਾਲ ਉਹਨੇ ਉਹ ਵਿੱਚ ਆ ਗਿਆ। ਉਹ ਉਹ ਜਦੋਂ ਅੰਦਰ ਜਾਊਗਾ, ਹੁਣ ਪਲਾਸਟਿਕ ਤੁਹਾਡੇ ਅੰਦਰ ਗਿਆ ਵਾ ਯਾਰ, ਉਹਨੇ ਕੁਛ ਨਾ ਕੁਛ ਤਾਂ ਨੁਕਸਾਨ ਕਰਨਾ ਨਾ।
ਹੂੰ। ਅੱਛਾ, ਇਹ ਇੱਕ ਹੋਰ ਚੀਜ਼ ਮੈਨੂੰ ਚੇਤੇ ਆ ਗਈ ਆ ਕਹਿੰਦੇ ਕਿ ਪੰਜਾਬੀਆਂ ਨੂੰ ਪਤਾ ਵਾ ਵੀ ਹਾਂ ਵੀ ਦਹੀਂ ਕੀ ਚੀਜ਼ ਹੁੰਦੀ ਆ, ਹਨਾ, ਵੀ ਆਪਾਂ ਨੂੰ ਹੁੰਦਾ ਵੀ ਦਹੀਂ ਹੁੰਦਾ ਬੜਾ ਗਾੜਾ ਹੁੰਦਾ ਸੀ, ਆਪਾਂ ਉਸ ਨੂੰ ਖਾਂਦੇ ਆ ਬੜੇ ਚਾਵਾਂ ਦੇ ਨਾਲ।
ਜੀ। ਹਾਂਜੀ ਹਾਂਜੀ।
ਮੈਂ ਦੇਖਦਾ ਪਿਆ ਸੀ ਵੀ ਇੱਕ ਅਸੀਂ ਰੇਹੜੀ ਦੇ ਉੱਤੇ ਭਟੂਰੇ ਖਾਣ ਲੱਗੇ ਆ ਤੇ ਉਹਦੇ ਵਿੱਚ ਨਾ ਉਹਨੇ ਦਹੀਂ ਪਾ ਕੇ ਦਿੱਤਾ। ਉਹਨੂੰ ਸਵਾਲ ਕੀਤਾ ਮੇਰੇ ਨਾਲ ਦੇ ਨੇ, ਕਹਿੰਦਾ ਯਾਰ ਆਹ ਕੀ ਤੁਸੀਂ ਦਿੱਤਾ ਵਾ ਬੂੰਦੀ ਪਾ ਕੇ? ਕਹਿੰਦਾ ਜੀ ਇਹ ਦਹੀਂ ਆ। ਉਹ ਬਣਾਈ ਉਹਦੀ ਲੱਸੀ ਪਈ ਸੀ। ਉਹ ਕਹਿੰਦੇ ਆ ਵੀ ਹਾਂਜੀ ਨਹੀਂ ਨਹੀਂ ਜੀ ਇਹ ਸਾਡੇ ਐਵੇਂ ਦਿੱਤੀ ਜਾਂਦੀ ਆ, ਵੀ ਅਸੀਂ ਇਸੇ ਤਰ੍ਹਾਂ ਹੀ ਦਿੰਨੇ ਆ।
ਹਾਂ,
ਤੇ ਉੱਥੇ ਉਹਨੂੰ ਉਹਦੇ ਵੀ ਇਹੀ ਵਰਡ ਸੀਗਾ, ਕਹਿੰਦਾ ਯਾਰ ਵੀ ਹੁਣ ਦੇਖ ਲੈ ਪ੍ਰਵਾਸੀ ਵੀ ਇਸ ਨੂੰ ਚੀਜ਼ ਨੂੰ ਚਲਾਉਂਦੇ ਆ, ਪੰਜਾਬੀ ਚਲਾ ਨਹੀਂ ਸਕਦੇ, ਕਾਸ਼ ਸਾਨੂੰ ਇਸ ਚੀਜ਼ ਜਿਹੜੀ ਹੈ ਪਿਓਰ ਮਿਲ ਜਾਂਦੀ, ਕਾਸ਼ ਦਹੀਂ ਹੀ ਹੁੰਦਾ ਉਹ
ਪਿਓਰ ਪਿਓਰ। ਮੈਂ ਉਹੀ ਕਹਿਣਾ ਬਾਈ ਜੀ, ਹੁਣ ਮੰਨ ਲਓ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਉਹ ਜਿਹੜਾ ਪੰਜਾਬੀ ਹੋਊਗਾ ਜਾਂ ਹੋਰ ਆਪਣਾ ਇੱਥੋਂ ਪੰਜਾਬ ਦਾ ਵਸਨੀਕ ਹੋਊਗਾ, ਉਸ ਉਹ ਮੰਨ ਲਓ ਇਸ ਮੈਂ ਤਾਂ ਸਮਝਦਾ ਗੱਲ ਵੀ ਦਿਲੋਂ ਕੋਈ ਬੰਦਾ ਕਿਸੇ ਦੀ ਸਿਹਤ ਨਾਲ ਜਾਂ ਕਿਸੇ ਦੇ, ਕਿਉਂਕਿ ਸਾਡੇ ਖੂਨ ਦੇ ਵਿੱਚ ਜਰਮ ਹੀ ਸਾਡੇ ਇਹੋ ਜਿਹੇ ਨੇ ਵੀ ਕੋਈ ਵੀ ਬੰਦਾ ਸਾਡਾ ਜਿਹੜਾ ਪੰਜਾਬ ਤੋਂ ਆ ਉਹ ਕਿਸੇ ਨਾਲ ਯਾਰ ਇਸ ਤੌਰ 'ਤੇ ਧੋਖਾ ਨਹੀਂ ਕਰੂਗਾ, ਉਹ ਕਹਿ ਕੇ ਚੀਜ਼ ਵੇਚੂਗਾ। ਪਰ ਜਿਹੜਾ ਹੁਣ ਮੰਨ ਲਓ ਤੁਸੀਂ ਹੁਣ ਰੇਹੜੀਆਂ 'ਤੇ ਲਾ ਲਓ ਯਾਰ, ਮੰਨ ਲਓ ਆਇਡੈਂਟੀਫਿਕੇਸ਼ਨ ਕੌਣ ਕਰੂਗਾ, ਇਹ ਵੀ ਕੀ ਖਵਾ ਰਹੇ ਨੇ।
ਹੂੰ।
ਮੰਨ ਲਓ ਜਿਹੜੀ ਹੁਣ ਇੰਨੀਆਂ ਰੇਹੜੀਆਂ ਨੇ ਪ੍ਰਵਾਸੀਆਂ ਦੀਆਂ ਲਾ ਲਓ ਜਾਂ ਹੋਰ ਲਾ ਲਓ ਯਾਰ, ਉਹ ਉਹ ਰੇਹੜੀਆਂ 'ਤੇ ਕੀ ਵਿਕ ਰਿਹਾ ਤੇ ਕੀ ਖਾ ਰਹੇ।
ਹੂੰ।
ਮੰਨ ਲਓ ਮੈਨੂੰ ਯਾਦ ਆ, ਤੁਸੀਂ ਹੱਸੋਗੇ ਵੀ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਦੋ ਹਜ਼ਾਰ ਸੰਨ ਦੇ ਵਿੱਚ ਆਹ ਬਰਗਰ ਜਿਹੜਾ ਹੁੰਦਾ, ਬਰਗਰ ਆਪਾਂ ਕਹਿ ਦਿੰਦੇ ਆ, ਇਹ ਦੋ ਹਜ਼ਾਰ ਸੰਨ ਦੇ ਵਿੱਚ ਸਾਡੇ ਪਿੰਡ ਆਇਆ ਸੀ। ਸਾਡੇ ਉਹ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਬੰਦਾ, ਉਹ ਪਹਿਲੀ ਵਾਰ ਉਹ ਬਰਗਰ ਲੈ ਕੇ ਆਇਆ। ਉਹ ਬੜਾ ਬਈ ਉਹ ਦੇਖਣ ਜਾਇਆ ਕਰੀਏ ਵੀ ਕੀ ਆ ਬਈ, ਖਾ ਕੇ ਦੇਖੋ ਬਈ ਉਹ ਫਲਾਣਾ, ਮਤਲਬ ਸ਼ੋਕੀ ਕਹਿ ਦਿੰਦੇ ਆ ਸਾਡੇ ਪਿੰਡ ਜਿਹੜੇ ਹੋਣਗੇ ਸਾਡੇ ਗਿੱਲਾਂ ਵਾਲੇ ਸਭ ਜਾਣਦੇ ਨੇ, ਉਹ ਸ਼ੋਕੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਬਰਗਰ ਲੈ ਕੇ ਆਇਆ ਦੋ ਹਜ਼ਾਰ ਦੇ ਵਿੱਚ। ਹੋਰ ਵੀ ਮੈਨੂੰ ਲੱਗਦਾ ਪਤਾ ਨਹੀਂ ਉਦੋਂ ਪਹਿਲਾਂ ਕਿਸੇ ਨੇ ਖਾਧਾ ਜਾਂ ਨਹੀਂ ਹੈ। ਸਾਡੇ ਪਿੰਡ ਦੇ ਵਿੱਚ ਦੋ ਹਜ਼ਾਰ ਸੰਨ ਦੇ ਵਿੱਚ, ਦੋ ਹਜ਼ਾਰ ਇੱਕ ਦੇ ਵਿੱਚ ਹੋਣਾ, ਅਸੀਂ ਉਦੋਂ ਅੱਠਵੀਂ ਦਸਵੀਂ ਚ ਹੁੰਦੇ ਸੀ, ਮੰਨ ਲਓ ਉਦੋਂ ਉਹ ਲੈ ਕੇ ਆਇਆ ਤੇ ਉਹ ਇੰਨੀ ਕਿਉਰਿਓਸਿਟੀ, ਉਦੋਂ ਬਾਅਦ ਚ ਬਰਗਰਾਂ ਦੀ ਭਰਮਾਰ ਹੋ ਗਈ। ਮਤਲਬ ਇੱਕ ਫਾਸਟ ਫੂਡ ਕਹਿ ਦਿੰਦੇ ਆਪਾਂ ਹਨਾ। ਮੰਨ ਲਓ ਅੱਗੇ ਕੀ ਸੀ ਵੀ ਅੱਗੇ ਜਦੋਂ ਆਪਾਂ ਖਾਂਦੇ ਸੀ, ਮੰਨ ਲਓ ਘਰਾਂ ਦੇ ਵਿੱਚ ਸੀ, ਜਦੋਂ ਸਾਡੀ ਉਮਰ ਸੀਗੀ, ਅਸੀਂ ਸਕੂਲੇ ਮੰਨ ਲਓ ਜਾਣਾ ਜਾਂ ਗਰਾਊਂਡਾਂ ਦੇ ਵਿੱਚ ਖੇਡਣਾ ਜਾਂ ਹੋਰ ਕਰਨਾ, ਉਹ ਕੀ ਸੀ ਘਰੇਲੂ ਸਾਡੀ ਜਿਹੜੀ ਹੁੰਦੀ ਸਾਰਾ ਘਰੇਲੂ ਖਾਣਾ ਹੁੰਦਾ ਸੀ। ਬਾਹਰਲਾ ਖਾਣਾ ਕੋਈ ਰੈਸਟੋਰੈਂਟ ਹੁਣ ਤੁਸੀਂ ਦੇਖੋ ਪਹਿਲਾਂ ਤਾਂ ਤੁਸੀਂ ਆਹ ਨਵਾਂ ਹੀ ਚੱਲ ਪਏ ਜਿਹੜੇ ਬਰਗਰਾਂ ਦੇ ਕਿੰਨੇ ਕਿੰਨੇ ਤੁਸੀਂ ਵੱਡੇ, ਆਪਾਂ ਅੱਗੇ ਕਿਸਾਨੀ ਵੇਲੇ ਵੀ ਚਲੋ ਸਮਝ ਰੱਖਦੇ ਆ ਵੀ ਕਾਰਪੋਰੇਟ ਦੀ ਗੱਲ ਕੀਤੀ ਹੈ। ਕਾਰਪੋਰੇਟ ਯਾਰ ਕਾਰਪੋਰੇਟ ਹੀ ਹੈ ਇਹ, ਕਿੱਡੇ ਸਾਡੇ ਸਾਡੇ ਸ਼ੋਅਰੂਮ ਨੇ। ਤੁਸੀਂ ਅੱਗੇ ਦੇਖੋ ਵੀ ਇੱਕ ਹੋਰ ਤੁਹਾਨੂੰ ਮੈਂ ਬਰਗਰਾਂ ਦੀ ਦੱਸਾਂ ਵੀ ਅੱਗੇ ਦੋਰਾਹੇ ਤੁਹਾਨੂੰ ਵੀ ਯਾਦ ਹੋਣਾ ਵੀ ਦੋਰਾਹੇ ਅੱਗੇ ਪਹਿਲੀ ਵਾਰ ਮੈਕਡੋਨਲਡ ਖੁੱਲਿਆ ਸੀ, ਵੀ ਆਪਾਂ ਚਲੋ ਬ੍ਰਾਂਡ ਦਾ ਉਹਨਾਂ ਵੀ ਉਹ ਉੱਥੇ ਲੋਕ ਵੀ ਇੱਥੋਂ ਜਾ ਕੇ ਲੁਧਿਆਣੇ ਉਹ ਦੋਰਾਹੇ ਜਾਂਦੇ ਸੀ, ਲੁਧਿਆਣੇ ਹੈ ਨਹੀਂ ਸੀ, ਦੋਰਾਹੇ ਖੁੱਲਿਆ ਸੀ ਪਹਿਲਾਂ, ਉਹ ਦੋਰਾਹੇ ਇੱਥੋਂ ਜਾ ਕੇ ਦੋਰਾਹੇ ਖਾਂਦੇ ਸੀ। ਹੁਣ ਤਾਂ ਮੈਨੂੰ ਲੱਗਦਾ ਆ ਸਾਡੇ ਇੱਥੋਂ ਤੁਰ ਪਈਏ ਆਪਾਂ ਪੰਜ ਕਿਲੋਮੀਟਰ ਦੇ ਵਿੱਚ ਚਾਰ ਪੰਜ ਹੋਣਗੇ ਯਾਰ, ਕਿਲੋ ਕਿਲੋਮੀਟਰ ਤੇ ਸਾਨੂੰ ਇਹ ਚੀਜ਼ਾਂ, ਇਹ ਕਾਰਪੋਰੇਟ ਜਿਹੜਾ ਹੈ ਵੀ ਇਹ ਭਾਰੀ ਹੋ ਗਿਆ। ਆਪਣੀ ਜਿਹੜੀਆਂ ਨਰੋਲ ਘਰ ਦੀਆਂ ਚੀਜ਼ਾਂ ਸੀ ਉਹ ਤੋਂ ਅਸੀਂ ਪਰੇ ਹੋ ਗਏ, ਤੇ ਜਿਹੜਾ ਇਹ ਨੁਕਸਾਨ ਚੱਲ ਰਿਹਾ ਹੈ, ਆਪਾਂ ਇੰਨੀਆਂ ਬਿਮਾਰੀਆਂ ਲਾਹਮਤ ਅਸੀਂ ਲੈ ਲਈ, ਇੰਨਾ ਕੁਝ ਅਸੀਂ ਆਪਦੇ ਪਿੰਡੇ ਤੇ ਹੰਢਾ ਰਹੇ ਹਾਂ, ਉਹ ਉਹ ਸਿਰਫ ਸਾਡੀਆਂ ਗਲਤੀਆਂ ਨੇ ਬਾਈ ਜੀ, ਕਿਉਂਕਿ ਅਸੀਂ ਆਪਣੀਆਂ ਜਿਹੜੀ ਲਾ ਲਓ ਤੁਸੀਂ ਵੀ ਆਪਣੀਆਂ ਚੀਜ਼ਾਂ ਤੋਂ ਪਰੇ ਹੋ ਗਏ, ਇਹਨਾਂ 'ਚ ਸਾਨੂੰ ਵਿਸ਼ਵਾਸ ਜਾਗਣ ਲੱਗ ਗਿਆ ਵੀ ਮੰਨ ਲਓ ਵੀ ਪਤਾ ਨਹੀਂ ਕੀ ਸਾਨੂੰ ਕੋਈ ਨਵਾਂ ਪਰੋਸ ਕੇ ਦਿੰਦਾ, ਜਾਂ ਉਹ ਲਿਸ਼ਕ ਪੁਸ਼ਕ ਸਾਨੂੰ ਸ਼ੋਅਰੂਮਾਂ ਦੇ ਵਿੱਚ ਸੀਸਿਆਂ ਦੇ ਵਿੱਚ ਸਾਨੂੰ ਲਿਸ਼ਕ ਪੁਸ਼ਕ ਮਿਲਦੀ ਆ, ਤੇ ਉਹ ਉਹ ਸਾਨੂੰ ਮਤਲਬ ਇਸ ਹੱਦ ਤੱਕ ਇੰਨੀਆਂ ਬਿਮਾਰੀਆਂ ਜਾਂ ਲਾ ਲਓ ਉਹ ਸਾਨੂੰ ਹੁਣ ਘੇਰਿਆ ਹੋਇਆ ਬਾਈ ਜੀ।
ਚਾਟੀ ਦੀ ਲੱਸੀ ਇੱਕ ਸਾਲ ਪਹਿਲਾਂ ਬੜੀ ਮਸ਼ਹੂਰ ਹੋਈ ਸੀਗੀ, ਹੁਣ ਵੀ ਮੇਰੇ ਖਿਆਲ ਚੱਲਦੀ ਆ।
ਹਾਂਜੀ।
ਚਾਟੀ ਦੀ ਲੱਸੀ ਜਿਹੜੀ ਪਹਿਲਾਂ ਦੇਖੀ ਜਾਂਦੀ, ਕਹਿੰਦੇ ਕਾੜੀ ਜਾਂਦੀ ਸੀ ਉਹ ਨਾ ਪੂਰੀ ਚੰਗੀ ਤਰ੍ਹਾਂ ਕਾੜ ਕੇ ਲਾਲ ਰੰਗ ਹੋ ਜਾਂਦਾ, ਫੇਰ ਪੀਤੀ ਜਾਂਦੀ ਸੀ।
ਪੀਤੀ ਜਾਂਦੀ।
ਫਿਰ ਹੁਣ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਦਾ ਜਦੋਂ ਵੀ ਜਿਹੜਾ ਲਿਖ ਦਿੰਦਾ ਚਾਟੀ ਦੀ ਲੱਸੀ ਲਓ ਜੀ ਵੀਹ ਰੁਪਏ, ਉਹ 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 ਵੀ ਚੀਜ਼ ਤੇ ਉੱਤੇ ਮੈਂ ਮੇਰੇ ਖਿਆਲ 'ਚ ਹੋਣੀ ਚਾਹੀਦੀ ਕਾਰਵਾਈ, ਵਾਕਈ ਦੇ ਵਿੱਚ ਉਹ ਚੀਜ਼ ਪਿਓਰ ਹੈਗੀ ਹੈ ਕਿ ਨਹੀਂ, ਕਿ ਵਾਕਈ ਚਾਟੀ ਲੱਸੀ ਹੈਗੀ ਵੀ ਆ ਕਿ ਬਸ ਵੈਸੇ ਹੀ ਉਹ ਕਹਿ ਦਈਏ ਵੀ ਚੱਕ ਕੇ ਬਸ
ਲਓ। ਮੈਂ ਮੈਂ ਉਹੀ ਬਾਈ ਜੀ ਤੁਹਾਨੂੰ ਦੱਸਾਂ ਵੀ ਚਾਟੀ ਦੀ ਲੱਸੀ ਕੀ ਸੀ ਵੀ ਸਾਡੀ ਦਾਦੀ ਹੁੰਦੀ ਸੀ ਮੰਨ ਲਓ, ਉਹ ਕੀ ਸੀ ਵੀ ਸਵੇਰੇ ਦੁੱਧ ਰੱਖ ਦੇਣਾ, ਜਿਵੇਂ ਸਵੇਰੇ ਧਾਰਾਂ ਕੱਢੀਆਂ ਜਾਂ ਹੋਰ, ਉਹ ਸਵੇਰੇ ਦੁੱਧ ਰੱਖ ਦੇਣਾ ਆਖ ਮੰਨ ਲਓ ਹਾਰੇ ਦੇ ਵਿੱਚ, ਉਹ ਸਾਰੀ ਦਿਹਾੜੀ ਦੁੱਧ ਨੇ ਕੜੀ ਜਾਣਾ, ਮੰਨ ਲਓ ਪੂਰੀ ਦਿਹਾੜੀ ਉਹਨੇ ਨਿੰਮੀ ਗੈਸ ਜਾਂ ਆਪਾਂ ਕਹਿੰਦੇ ਹਾਂ ਗੋਹਿਆਂ ਦੇ ਉੱਤੇ, ਜਿਵੇਂ ਕਹਿੰਦੇ ਹਾਂ ਹਾਰੇ ਦੇ ਵਿੱਚ ਮੰਨ ਲਓ ਗੋਹੇ ਲਾ ਕੇ ਜਾਂ ਲੱਕੜ ਲਾ ਕੇ ਉਹਨੂੰ ਹਾਰੇ ਦੇ ਵਿੱਚ ਰੱਖ ਦੇਣਾ, ਉਹਨੇ ਪੂਰੀ ਦਿਹਾੜੀ ਮੰਨ ਲਓ ਮਿੰਨੀ ਮਿੰਨੀ ਅੱਗ ਦੇ ਉੱਤੇ ਉਹਨੇ ਮੰਨ ਲਓ ਕੜੀ ਜਾਣਾ ਕੜੀ ਜਾਣਾ, ਉਹਦਾ ਰੰਗ ਲਾਲ ਹੋ ਜਾਂਦਾ ਸੀ।
ਹਾਰੇ ਦੇ ਵਿੱਚ,
ਤੇ ਸ਼ਾਮ ਨੂੰ ਉਹਨਾਂ ਨੂੰ ਆਪਾਂ ਜਾਗ ਲਾ ਦੇਣਾ, ਜਦੋਂ ਦੂਜੇ ਦਿਨ ਉਹਨੂੰ ਕਾੜਨਾ, ਉਹ ਲੱਸੀ ਤੁਹਾਡੀ ਮੰਨ ਲਓ ਲਾਲ ਭਣਕ ਮਾਰਦੀ ਹੁੰਦੀ ਸੀ। ਮੰਨ ਲਓ ਜੇ ਕਹੀਏ ਗਾੜੀ ਰੂਪ ਦੇ ਵਿੱਚ। ਤੇ ਜਿਹੜੀ ਮੱਖਣੀ ਹੁੰਦੀ ਸੀਗੀ ਉਹ ਵੀ ਤੁਸੀਂ ਜਾਂ ਹੁਣ ਤਾਂ ਅੱਜ ਕੱਲ੍ਹ ਤੁਸੀਂ ਮੱਖਣੀ ਦੇਖੋ ਬਿਲਕੁਲ ਐ ਚਿੱਟੀਆਂ ਦੁੱਧ ਵਰਗੀਆਂ ਪਈਆਂ, ਮਰੂੰ ਵਰਗੀ ਆ, ਪਰ ਉਹਦਾ ਕੀ ਸੀ ਵੀ ਉਹਦਾ ਇੱਕ ਟੇਸਟ ਸੀਗਾ ਜਿਹੜਾ ਮੰਨ ਲਓ।